ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਬਜਟ ਐਤਵਾਰ ਵਾਲੇ ਦਿਨ ਪੇਸ਼ ਹੋਇਆ। ਸੋ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਹ ਵੀ ਹੋਇਆ ਕਿ ਕਿਸਾਨਾਂ ਨੂੰ ਸਿਰਫ ਨਾਂ ਮਾਤਰ ਜਿਹੜੀਆਂ ਸਕੀਮਾਂ ਦੇ ਵਿੱਚ ਲਿਆ ਕੇ ਅਣਗੌਲਿਆ ਕੀਤਾ ਗਿਆ। ਪੰਜਾਬ ਦੇ ਕਿਸਾਨਾਂ ਦਾ ਜਿਹੜਾ ਆ ਝੋਲਾ ਵਿਹਲਾ ਹੀ ਰੱਖਿਆ ਗਿਆ, ਪੰਜਾਬ ਨੂੰ ਅਣਗੌਲਿਆ ਗਿਆ। ਰੁਜ਼ਗਾਰ ਦੀ ਨਹੀਂ ਗੱਲ ਕੀਤੀ ਗਈ। ਨੌਜਵਾਨ ਵਿਹਲੇ ਘੁੰਮਦੇ ਆ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ। ਕੋਆਪਰੇਟ ਸੈਕਟਰ ਨੂੰ ਬਚਾਉਣ ਦੀ ਲੋੜ ਹੈ, ਕੋਆਪਰੇਟ ਸੁਸਾਇਟੀਆਂ ਨੂੰ ਬਚਾਉਣ ਦੀ ਲੋੜ ਹੈ, ਕੋਆਪਰੇਟਿਵ ਬੈਂਕਾਂ ਨੂੰ ਬਚਾਉਣ ਦੀ ਲੋੜ ਹੈ, ਕੋਆਪਰੇਟਿਵ ਮਿੱਲਾਂ ਨੂੰ ਬਚਾਉਣ ਦੀ ਲੋੜ ਹੈ। ਸੋ ਸਾਰਾ ਕੋਆਪਰੇਟ ਸਿਸਟਮ ਨੂੰ ਬਚਾਉਣ ਦੀ ਲੋੜ ਆ। ਸੋ ਉਹਦੇ ਵਾਸਤੇ ਜਿਹੜਾ ਆ ਬਜਟ ਦੇ ਵਿੱਚ ਪੈਸਾ ਰੱਖਣਾ ਚਾਹੀਦਾ ਸੀਗਾ। ਸੋ ਦਿਨੋਂ ਦਿਨ ਜਿਹੜੀਆਂ ਖਾਦਾਂ ਮਹਿੰਗੀਆਂ ਹੋਈ ਜਾਂਦੀਆਂ, ਸੋ ਉਹਨੂੰ ਰਾਹਤ ਦੇਣ ਵਾਸਤੇ ਬਜਟ ਦੇ ਵਿੱਚ ਜਿਹੜਾ ਪੈਸਾ ਰੱਖਣਾ ਚਾਹੀਦਾ ਸੀ। ਹੜ੍ਹਾਂ ਦੀ ਮਾਰ ਪਈ ਹੈ, ਘਰਾਂ ਦੇ ਘਰ ਤਬਾਹ ਹੋ ਗਏ, ਪਸ਼ੂ ਮਾਲ ਡੰਗਰ, ਜ਼ਮੀਨਾਂ ਰੁੜ੍ਹ ਗਈਆਂ, ਫਸਲਾਂ ਖਰਾਬ ਹੋ ਗਈਆਂ, ਕਰਜ਼ੇ ਦੀ ਮਾਰ ਹੇਠ ਜਿਹੜਾ ਪੰਜਾਬ ਆ ਗਿਆ। ਸੋ ਕਰਜ਼ੇ ਨੂੰ ਮਾਫ ਕਰਨ ਵਾਸਤੇ ਜਿਹੜਾ ਬਜਟ ਦੇ ਵਿੱਚ ਪੈਸਾ ਰੱਖਣ ਦੀ ਲੋੜ ਸੀਗੀ। ਕਿਤੇ ਨਾ ਕਿਤੇ ਪੀਏਯੂ ਨੂੰ ਬਚਾਉਣ ਵਾਸਤੇ, ਗੰਨਾ ਸੈਕਟਰ ਨੂੰ ਬਚਾਉਣ ਵਾਸਤੇ, ਇਹਦੀਆਂ ਨਵੀਆਂ ਖੋਜਾਂ ਕਰਨ ਵਾਸਤੇ ਪੈਸੇ ਨੂੰ ਰੱਖਣ ਦੀ ਲੋੜ ਸੀਗੀ ਬਜਟ ਦੇ ਵਿੱਚ, ਤਾਂ ਜੋ ਪੰਜਾਬ ਜਿਹੜਾ ਖੇਤੀ ਤੇ ਨਿਰਭਰ ਸੂਬਾ ਆ, ਸੋ ਉਹਦੀ ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾਵੇ, ਪੰਜਾਬ ਦੇ ਕਿਸਾਨ ਨੂੰ ਬਚਾਇਆ ਜਾਵੇ, ਪੰਜਾਬ ਦੇ ਖੇਤ ਨੂੰ ਬਚਾਇਆ ਜਾਵੇ। ਕਿਤੇ ਨਾ ਕਿਤੇ ਪੰਜਾਬ ਨੂੰ ਜਿਹੜਾ ਆ ਬਿਲਕੁਲ ਅਣਗੌਲਿਆ ਕੀਤਾ ਗਿਆ ਆ, ਨੌਜਵਾਨਾਂ ਨੂੰ ਅਣਗੌਲਿਆ ਕੀਤਾ ਗਿਆ ਆ। ਕਿਤੇ ਨਾ ਕਿਤੇ ਮਹਿੰਗਾਈ ਦੀ ਦਰ ਦਿਨੋਂ ਦਿਨ ਵਧ ਰਹੀ ਹੈ, ਸੋ ਉਹਨੂੰ ਅਣਗੌਲਿਆ ਕੀਤਾ ਹੈ। ਕੁੱਲ ਮਿਲਾ ਕੇ ਜਿਹੜਾ ਪੰਜਾਬ ਦਾ ਝੋਲਾ ਇਸ ਬਜਟ ਦੇ ਵਿੱਚੋਂ ਵਿਹਲਾ ਰਿਹਾ ਆ, ਕਿਸਾਨੀ ਦਾ ਝੋਲਾ ਜਿਹੜਾ ਇਸ ਬਜਟ ਦੇ ਵਿੱਚੋਂ ਵਿਹਲਾ ਰਿਹਾ ਆ। ਸੋ ਆਸ ਕਰਦੇ ਸੀਗੇ ਕਿ ਬਜਟ ਦੇ ਵਿੱਚ ਜਿਹੜਾ ਪੰਜਾਬ ਨੂੰ ਕੁਛ ਨਾ ਕੁਛ ਮਿਲੇਗਾ, ਪਰ ਮੁੜ ਪੰਜਾਬ ਦਾ ਜਿਹੜਾ ਝੋਲਾ ਵਿਹਲਾ ਹੀ ਮਿਲਿਆ।